ਪਟਿਆਲਾ ਕਿਸਾਨ ਮੌਤ ਮਾਮਲੇ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿ police ਨੇ ਹੁਣ ਪਰਚਾ ਦਰਜ ਕਰ ਲਿਆ। ਤੁਹਾਨੂੰ ਦੱਸ ਦਈਏ ਕਿ BJP ਲੀਡਰ ਹਰਵਿੰਦਰ ਸਿੰਘ ਹਰਪਾਲ ਦੇ ਖਿਲਾਫ police ਦੇ ਵੱਲੋਂ ਪਰਚਾ ਦਰਜ ਕਰ ਲਿਆ ਗਿਆ। ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਧੱਕੇ ਮਾਰਨ ਦੇ ਇਲਜ਼ਾਮ ਨੇ। BJP ਲੀਡਰ ਤੇ police ਥਾਣਾ ਖੇੜੀ ਗੰਡੀਆ 'ਚ ਇਹ ਸਾਰਾ ਮਾਮਲਾ ਦਰਜ ਹੈ। ਜੋ ਵੀ ਇਸ ਦੇ ਖਿਲਾਫ ਹੋਇਆ, ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਕੱਲ੍ਹ ਦੀ ਪੂਰੀ ਘਟਨਾ 'ਚ ਬੀਜੇਪੀ ਦੀ ਉਮੀਦਵਾਰ ਪਰਨੀਤ ਕੌਰ ਪਿੰਡ ਸੇਹਰਾ 'ਚ ਚੋਣ ਪ੍ਰਚਾਰ ਕਰ ਰਹੇ ਸੀ। ਇਸ ਵਿੱਚ ਵੱਡੀ ਤਾਦਾਦ 'ਚ ਕਿਸਾਨ ਵੀ ਪਹੁੰਚੇ। ਕਿਸਾਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਕਾਲੇ ਝੰਡੇ ਦਿਖਾਏ ਗਏ ਤੇ ਰਸਤਾ ਵੀ ਰੋਕਿਆ ਗਿਆ ਤੇ ਸਵਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਦੇ ਵਿਚਾਲੇ ਉੱਥੇ ਇਹੋ ਜਿਹਾ ਮਾਹੌਲ ਬਣਦਾ ਹੈ ਤੇ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਈ ਤਰ੍ਹਾਂ ਦੇ ਸਵਾਲ ਵੀ ਕੀਤੇ ਜਾਂਦੇ ਨੇ। BJP ਉਮੀਦਵਾਰ ਪਰਨੀਤ ਕੌਰ ਦਾ ਕਹਿਣਾ ਸੀ ਕਿ ਕਿਸੇ ਦੇ ਵੱਲੋਂ ਕਿਸਾਨ ਨੂੰ ਧੱਕਾ ਨਹੀਂ ਮਾਰਿਆ ਗਿਆ, ਉਹ ਆਪਣੇ ਆਪ ਜ਼ਮੀਨ ਤੇ ਡਿੱਗੇ ਨੇ। ਉੱਥੇ ਹੀ ਮਹਾਰਾਣੀ ਪਰਨੀਤ ਕੌਰ ਨੇ ਕਿਸਾਨ ਦੀ ਮੌਤ ਦਾ ਦੁੱਖ ਪ੍ਰਗਟ ਕੀਤਾ। ਪਟਿਆਲਾ ਕਿਸਾਨ ਮੌਤ ਮਾਮਲੇ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿ police ਨੇ ਹੁਣ ਪਰਚਾ ਦਰਜ ਕਰ ਲਿਆ। ਤੁਹਾਨੂੰ ਦੱਸ ਦਈਏ ਕਿ BJP ਲੀਡਰ ਹਰਵਿੰਦਰ ਸਿੰਘ ਹਰਪਾਲ ਦੇ ਖਿਲਾਫ police ਦੇ ਵੱਲੋਂ ਪਰਚਾ ਦਰਜ ਕਰ ਲਿਆ ਗਿਆ। ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਧੱਕੇ ਮਾਰਨ ਦੇ ਇਲਜ਼ਾਮ ਨੇ। BJP ਲੀਡਰ ਤੇ police ਥਾਣਾ ਖੇੜੀ ਗੰਡੀਆ 'ਚ ਇਹ ਸਾਰਾ ਮਾਮਲਾ ਦਰਜ ਹੈ। ਜੋ ਵੀ ਇਸ ਦੇ ਖਿਲਾਫ ਹੋਇਆ, ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਕੱਲ੍ਹ ਦੀ ਪੂਰੀ ਘਟਨਾ 'ਚ ਬੀਜੇਪੀ ਦੀ ਉਮੀਦਵਾਰ ਪਰਨੀਤ ਕੌਰ ਪਿੰਡ ਸੇਹਰਾ 'ਚ ਚੋਣ ਪ੍ਰਚਾਰ ਕਰ ਰਹੇ ਸੀ। ਇਸ ਵਿੱਚ ਵੱਡੀ ਤਾਦਾਦ 'ਚ ਕਿਸਾਨ ਵੀ ਪਹੁੰਚੇ। ਕਿਸਾਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਕਾਲੇ ਝੰਡੇ ਦਿਖਾਏ ਗਏ ਤੇ ਰਸਤਾ ਵੀ ਰੋਕਿਆ ਗਿਆ ਤੇ ਸਵਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਦੇ ਵਿਚਾਲੇ ਉੱਥੇ ਇਹੋ ਜਿਹਾ ਮਾਹੌਲ ਬਣਦਾ ਹੈ ਤੇ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਈ ਤਰ੍ਹਾਂ ਦੇ ਸਵਾਲ ਵੀ ਕੀਤੇ ਜਾਂਦੇ ਨੇ। BJP ਉਮੀਦਵਾਰ ਪਰਨੀਤ ਕੌਰ ਦਾ ਕਹਿਣਾ ਸੀ ਕਿ ਕਿਸੇ ਦੇ ਵੱਲੋਂ ਕਿਸਾਨ ਨੂੰ ਧੱਕਾ ਨਹੀਂ ਮਾਰਿਆ ਗਿਆ, ਉਹ ਆਪਣੇ ਆਪ ਜ਼ਮੀਨ ਤੇ ਡਿੱਗੇ ਨੇ। ਉੱਥੇ ਹੀ ਮਹਾਰਾਣੀ ਪਰਨੀਤ ਕੌਰ ਨੇ ਕਿਸਾਨ ਦੀ ਮੌਤ ਦਾ ਦੁੱਖ ਪ੍ਰਗਟ ਕੀਤਾ। ਪਟਿਆਲਾ ਕਿਸਾਨ ਮੌਤ ਮਾਮਲੇ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿ police ਨੇ ਹੁਣ ਪਰਚਾ ਦਰਜ ਕਰ ਲਿਆ। ਤੁਹਾਨੂੰ ਦੱਸ ਦਈਏ ਕਿ BJP ਲੀਡਰ ਹਰਵਿੰਦਰ ਸਿੰਘ ਹਰਪਾਲ ਦੇ ਖਿਲਾਫ police ਦੇ ਵੱਲੋਂ ਪਰਚਾ ਦਰਜ ਕਰ ਲਿਆ ਗਿਆ। ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਧੱਕੇ ਮਾਰਨ ਦੇ ਇਲਜ਼ਾਮ ਨੇ। BJP ਲੀਡਰ ਤੇ police ਥਾਣਾ ਖੇੜੀ ਗੰਡੀਆ 'ਚ ਇਹ ਸਾਰਾ ਮਾਮਲਾ ਦਰਜ ਹੈ। ਜੋ ਵੀ ਇਸ ਦੇ ਖਿਲਾਫ ਹੋਇਆ, ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਕੱਲ੍ਹ ਦੀ ਪੂਰੀ ਘਟਨਾ 'ਚ ਬੀਜੇਪੀ ਦੀ ਉਮੀਦਵਾਰ ਪਰਨੀਤ ਕੌਰ ਪਿੰਡ ਸੇਹਰਾ 'ਚ ਚੋਣ ਪ੍ਰਚਾਰ ਕਰ ਰਹੇ ਸੀ। ਇਸ ਵਿੱਚ ਵੱਡੀ ਤਾਦਾਦ 'ਚ ਕਿਸਾਨ ਵੀ ਪਹੁੰਚੇ। ਕਿਸਾਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਕਾਲੇ ਝੰਡੇ ਦਿਖਾਏ ਗਏ ਤੇ ਰਸਤਾ ਵੀ ਰੋਕਿਆ ਗਿਆ ਤੇ ਸਵਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਦੇ ਵਿਚਾਲੇ ਉੱਥੇ ਇਹੋ ਜਿਹਾ ਮਾਹੌਲ ਬਣਦਾ ਹੈ ਤੇ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਈ ਤਰ੍ਹਾਂ ਦੇ ਸਵਾਲ ਵੀ ਕੀਤੇ ਜਾਂਦੇ ਨੇ। BJP ਉਮੀਦਵਾਰ ਪਰਨੀਤ ਕੌਰ ਦਾ ਕਹਿਣਾ ਸੀ ਕਿ ਕਿਸੇ ਦੇ ਵੱਲੋਂ ਕਿਸਾਨ ਨੂੰ ਧੱਕਾ ਨਹੀਂ ਮਾਰਿਆ ਗਿਆ, ਉਹ ਆਪਣੇ ਆਪ ਜ਼ਮੀਨ ਤੇ ਡਿੱਗੇ ਨੇ। ਉੱਥੇ ਹੀ ਮਹਾਰਾਣੀ ਪਰਨੀਤ ਕੌਰ ਨੇ ਕਿਸਾਨ ਦੀ ਮੌਤ ਦਾ ਦੁੱਖ ਪ੍ਰਗਟ ਕੀਤਾ। ਪਟਿਆਲਾ ਕਿਸਾਨ ਮੌਤ ਮਾਮਲੇ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿ police ਨੇ ਹੁਣ ਪਰਚਾ ਦਰਜ ਕਰ ਲਿਆ। ਤੁਹਾਨੂੰ ਦੱਸ ਦਈਏ ਕਿ BJP ਲੀਡਰ ਹਰਵਿੰਦਰ ਸਿੰਘ ਹਰਪਾਲ ਦੇ ਖਿਲਾਫ ਪੁਲਿਸ ਦੇ ਵੱਲੋਂ ਪਰਚਾ ਦਰਜ ਕਰ ਲਿਆ ਗਿਆ। ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਧੱਕੇ ਮਾਰਨ ਦੇ ਇਲਜ਼ਾਮ ਨੇ। BJP ਲੀਡਰ ਤੇ ਪੁਲਿਸ ਥਾਣਾ ਖੇੜੀ ਗੰਡੀਆ 'ਚ ਇਹ ਸਾਰਾ ਮਾਮਲਾ ਦਰਜ ਹੈ। ਜੋ ਵੀ ਇਸ ਦੇ ਖਿਲਾਫ ਹੋਇਆ, ਉਸ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਕੱਲ੍ਹ ਦੀ ਪੂਰੀ ਘਟਨਾ 'ਚ ਬੀਜੇਪੀ ਦੀ ਉਮੀਦਵਾਰ ਪਰਨੀਤ ਕੌਰ ਪਿੰਡ ਸੇਹਰਾ 'ਚ ਚੋਣ ਪ੍ਰਚਾਰ ਕਰ ਰਹੇ ਸੀ। ਇਸ ਵਿੱਚ ਵੱਡੀ ਤਾਦਾਦ 'ਚ ਕਿਸਾਨ ਵੀ ਪਹੁੰਚੇ। ਕਿਸਾਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਕਾਲੇ ਝੰਡੇ ਦਿਖਾਏ ਗਏ ਤੇ ਰਸਤਾ ਵੀ ਰੋਕਿਆ ਗਿਆ ਤੇ ਸਵਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਦੇ ਵਿਚਾਲੇ ਉੱਥੇ ਇਹੋ ਜਿਹਾ ਮਾਹੌਲ ਬਣਦਾ ਹੈ ਤੇ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕਈ ਤਰ੍ਹਾਂ ਦੇ ਸਵਾਲ ਵੀ ਕੀਤੇ ਜਾਂਦੇ ਨੇ। BJP ਉਮੀਦਵਾਰ ਪਰਨੀਤ ਕੌਰ ਦਾ ਕਹਿਣਾ ਸੀ ਕਿ ਕਿਸੇ ਦੇ ਵੱਲੋਂ ਕਿਸਾਨ ਨੂੰ ਧੱਕਾ ਨਹੀਂ ਮਾਰਿਆ ਗਿਆ, ਉਹ ਆਪਣੇ ਆਪ ਜ਼ਮੀਨ ਤੇ ਡਿੱਗੇ ਨੇ। ਉੱਥੇ ਹੀ ਮਹਾਰਾਣੀ ਪਰਨੀਤ ਕੌਰ ਨੇ ਕਿਸਾਨ ਦੀ ਮੌਤ ਦਾ ਦੁੱਖ ਪ੍ਰਗਟ ਕੀਤਾ।